ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਸਾਰਿਆਂ ਦੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਸਾਰੇ ਠੀਕ ਠਾਕ ਹੋ?
ਹਾਂਜੀ, ਅੱਜ ਇੱਕ ਹੋਰ ਸਪੈਸ਼ਲ ਬਲੌਗ ਲੈ ਕੇ ਹਾਜ਼ਰ ਹੋਏ ਆ। ਅੱਜ ਫਿਰ ਅਸੀਂ ਚੱਲੇ ਆ ਸ਼੍ਰੀ ਗੁਰੂਦੁਆਰਾ ਸਾਹਿਬ ਤੇ ਕਿਉਂਕਿ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦਾ ਜਨਮ ਦਿਹਾੜਾ ਲੰਘ ਕੇ ਗਿਆ ਹੈ ਤੇ ਸਾਡੀ ਵਿਗਨ ਸਿਟੀ ਦੇ ਵਿੱਚ ਹੁੰਮ ਹੁਮਾ ਕੇ ਅੱਜ ਮਨਾਉਣਾ ਹੈ ਤੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤਾ ਜਾਊਗਾ ਫਿਰ ਤੋਂ ਬਲੌਗ।
ਹਾਂਜੀ। ਨਾ ਸੈਲੀਬ੍ਰੇਟ ਅੱਜ ਕਰਨਾ ਹੈ। ਤੁਸੀਂ ਵੀ ਕਹਿੰਦੇ ਹੋਣੇ ਗੁਰੂ ਘਰ ਮਤਲਬ ਕਿ ਇਹਨਾਂ ਦੇ ਫੰਕਸ਼ਨ ਹੁੰਦੇ ਰਹਿੰਦੇ ਆ ਕਿ ਮੈਂ ਅਸੀਂ ਇਹ ਕਹਿੰਦੇ ਆ ਕਿ ਇੱਥੇ ਦੀਆਂ ਸੰਗਤਾਂ ਸਾਰੇ ਮਤਲਬ ਸਹਿਯੋਗ ਦੇ ਨਾਲ ਹੀ ਆ, ਬਹੁਤ ਵਧੀਆ ਸੈਲੀਬ੍ਰੇਟ ਕਰਦੇ ਆ ਹਰ ਇੱਕ ਤਿਉਹਾਰ, ਹਰ ਇੱਕ ਫੰਕਸ਼ਨ ਬਹੁਤ ਜ਼ਿਆਦਾ ਵਧੀਆ ਧੂਮ ਧਾਮ ਨਾਲ ਇੱਥੇ ਮਨਾਉਂਦੇ ਆ। ਤਾਂ ਬਹੁਤ ਜ਼ਿਆਦਾ ਹੁੰਦਾ ਵੀ ਆ, ਗੁਰੂ ਗੁਰੂ ਘਰ ਜਾ ਕੇ ਆਨੰਦ ਵੀ ਮਿਲਦਾ ਆ, ਕਿਉਂਕਿ ਤਿੰਨ ਦਿਨ ਲਗਾਤਾਰ ਸੇਵਾ ਵੀ ਚੱਲਦੀ ਆ ਤੇ ਬਹੁਤ ਵਧੀਆ ਲੱਗਦਾ ਆ, ਮ- ਮਨ ਨੂੰ ਸ਼ਾਂਤੀ ਜਿਹੀ ਮਿਲ ਜਾਂਦੀ ਆ।
ਹੂੰ
ਤੇ ਇੱਕ ਹੈਗਾ ਆ ਖਾਣ ਪੀਣ ਨੂੰ ਵੀ ਖੁੱਲ੍ਹਾ ਭੰਡਾਰ ਚੱਲਦਾ ਆ ਕਿ ਹਾਂ ਕਿ
ਉੱਦਾਂ ਵੀ ਥੋੜ੍ਹਾ ਘਰ ਦੇ ਵਿੱਚ ਜੋ ਵੀ ਬੰਦੇ ਦੇ ਟੈਨਸ਼ਨਾਂ ਟੈਨਸ਼ਨਾਂ ਦਿਮਾਗ 'ਚ ਪਈਆਂ, ਉੱਥੇ ਜਾ ਕੇ ਨਿਕਲ ਜਾਂਦੀਆਂ, ਇਹ ਵੱਡੀ ਗੱਲ ਆ।
ਹਾਂਜੀ ਹਾਂਜੀ। ਨਾ ਹੋਰ ਕੀ।
ਹੂੰ ਤੇ ਬਾਕੀ ਗੱਲਾਂ ਬਾਤਾਂ ਉੱਥੇ ਜਾ ਕੇ ਕਰਦੇ ਹਾਂ, ਦਿਖਾਉਂਦੇ ਤੁਹਾਨੂੰ ਗੁਰਦੁਆਰਾ ਸਾਹਿਬ ਦੀਆਂ ਕੀਤੀਆਂ ਤਿਆਰੀਆਂ। ਠੀਕ ਹੈ ਜੀ, ਮਿਲਦੇ ਤੁਹਾਨੂੰ ਫਿਰ ਗੁਰਦੁਆਰਾ ਸਾਹਿਬ ਜਾ ਕੇ। ਲਓ ਜੀ, ਫਿਰ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਮੱਥਾ ਟੇਕਿਆ ਸਾਰਿਆਂ ਨੇ ਉੱਥੇ ਪਰਿਵਾਰ ਨੇ ਤੇ ਬਾਣੀ ਸੁਣੀ ਤੇ ਸਪੈਸ਼ਲੀ ਜਿਹੜੇ ਭਾਜੀ ਹੁਣੀ ਆ ਪਾਠ ਪੜ੍ਹਦੇ ਸੀਗੇ, ਬਹੁਤ ਸੋਹਣਾ ਪਾਠ ਪੜ੍ਹਦੇ ਆ, ਮਨ ਖੁਸ਼ ਹੋ ਜਾਂਦਾ ਆ। ਤੇ ਵੈਸੇ ਵੀ ਆਪਣੇ ਪਰਿਵਾਰ ਤੋਂ ਦੂਰ ਪ੍ਰਦੇਸ਼ਾਂ ਵਿੱਚ ਰਹਿਣਾ ਬਹੁਤ ਵੱਡੀ ਗੱਲ ਆ ਤੇ ਵਧੀਆ ਆ ਭਾਜੀ ਹੁਣੀ ਵੀ। ਤੇ ਆਪਾਂ ਬਾਣੀ ਸੁਣੀ ਤੇ ਫਿਰ ਆਪਾਂ ਰਿੰਪਲ ਨੂੰ ਵੀ ਕਿਹਾ ਕਿ ਚਲੋ ਆਪਾਂ ਹੁਣ ਸੇਵਾ ਕਰ ਲਈਏ ਤੇ ਫਿਰ ਆਪਾਂ ਥੱਲੇ ਚੱਲ ਗਏ ਸੀ। ਲਓ ਜੀ, ਥੱਲੇ ਜਾਂਦੇ ਸਾਰ ਹੀ ਗੋਲਫਿਆਂ ਵਾਲਾ ਭਾਈ ਲੱਗਾ ਸੀ ਗੋਲਫੇ ਖਿਲਾਉਣ ਤੇ ਦਿਲ ਫਿਰ ਮੇਰਾ ਵੀ ਕਰਨ ਲੱਗ ਪਿਆ ਖਾ ਲਵਾਂ। ਮੈਂ ਕਿਹਾ ਨਹੀਂ ਨਹੀਂ, ਪਹਿਲਾਂ ਵੀਡੀਓ ਬਣਾਉਣੀ ਆ ਤੇ ਫਿਰ ਮੈਂ ਵੀਡੀਓ ਬਣਾਈ ਥੋੜ੍ਹੀ ਕੁ, ਦਿਖਾ ਲਏ ਜੋ ਜੋ ਸਮਾਨ ਬਣਿਆ ਆ। ਲਓ ਵੀ ਦਹੀਂ ਭੱਲਾ, ਆਹਾ, ਨਾਲ ਹੀ ਨਿਊਡਲਸ ਇੱਧਰਲੇ ਹਿਸਾਬ ਨਾਲ ਬਣਾਏ ਸੀ, ਮਨਚੂਰੀਅਨ ਬਹੁਤ ਸਵਾਦ ਬਣਿਆ ਸੀਗਾ ਤੇ ਨਾਲ ਫਰੈਂਚ ਫਰਾਈਜ਼ ਤੇ ਨਾਲ ਸਪੈਸ਼ਲ ਬਰਫੀ। ਤੇ ਆਹ ਦੇਖੋ ਗੋਲੂ ਮੋਲੂ ਹੀ ਆ, ਇਹ ਪਾਲ ਭਾਈ ਦਾ ਮੁੰਡਾ ਬਹੁਤ ਸ਼ਰਾਰਤੀ ਆ, ਨਾਂ ਹੈਗਾ ਇਹਦਾ ਲਵੂ। ਤੇ ਨਾਲ ਅੰਕਲ ਹੋਣਾ ਤੁਸੀਂ ਜਾਣਦੇ, ਪਹਿਲਾਂ ਮੈਂ ਇੰਟਰੋਡਕਸ਼ਨ ਦਿੱਤੀ ਸੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਤੇ ਇਹ ਹੈਗੇ ਪਾਲ ਭਾਈ ਜੀ, ਮੇਨ ਸਾਡੇ ਹਲਵਾਈ, ਤੇ ਇੰਦਾ ਭਾਜੀ ਗੋਲਫਿਆਂ ਵਾਲਾ ਭਾਈ। ਤੇ ਚਲੋ ਫਿਰ ਆਪਾਂ ਗੋਲਫੇ ਖਾ ਹੀ ਲਈਏ। ਨਾ ਲਓ ਜੀ, ਲੈ।
ਜਿਹੜੇ ਵੀਡੀਓ ਦੇਖਦੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਲਓ।
ਹਾਂ, ਸਤਿ ਸ਼੍ਰੀ ਅਕਾਲ ਬਾਬਾ, ਸਤਿ ਸ਼੍ਰੀ ਅਕਾਲ। ਹਾਂ, ਸਤਿ ਸ਼੍ਰੀ ਅਕਾਲ। ਬਾਹਾਂ ਰਹਿ ਗਈਆਂ, ਇਹ ਬਹੁਤ ਜ਼ੋਰ ਨਾਲ ਬਣੀਆਂ। ਟਰਾਈ ਕਰ ਲੈ।
ਜਿਹੜਾ ਕੋਈ ਪਕੌੜੇ ਪਾਉਂਦਾ ਹੋਵੇ ਉਹਦੇ ਮੋਹਰੇ ਉਹਦੇ ਮੋਹਰੇ ਵੀ ਕੈਮਰਾ ਲੈ ਜਾਵੇ, ਉਹ ਜਿਹਨਾਂ ਨੇ ਚਾਰ ਪਾਉਣੇ ਉਹਨਾਂ ਨੇ ਇੱਕ ਹੀ ਪਾਉਣਾ।
ਹਾਂ,
ਆਹ ਤੇ ਇਹਦੇ ਵਿੱਚ ਦੇਖਦੇ ਆ ਅਸੀਂ ਕਿੰਨੇ ਪਾਉਣੇ ਆ।
ਇਹਨੇ ਜਾਣ ਕੇ ਥੋੜੇ ਪਾਉਣੇ ਹੁਣ।
ਆਹੋ ਆਹੋ।
ਸਤਿ ਸ੍ਰੀ ਅਕਾਲ ਜੀ। ਦੀਪੂ ਆ ਗਿਆ ਹੱਸਦਾ ਹੱਸਦਾ ਹੈ।
ਬਾਹਰ ਲੱਗੇ ਛਕਣ ਆਪਾਂ। ਹੋਰ ਜੀ, ਉਹ ਤੂੰ ਕੀ ਵਰਤਾਉਂਦਾ?
ਹੈ
ਮਟਰ ਕੀ? ਅੱਛਾ, ਇਹਨੇ ਬਣਾਈ ਉਹ ਹੈ।
ਹੂੰ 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 ਲਓ ਲਓ ਲਓ, ਚੱਕ ਕਸ਼ੀ ਕੀ ਸੰਗੀ ਆ ਜਾਂਦੀਆਂ, ਸੰਗੀ ਕਿਉਂ ਚੱਕ।
ਇੱਧਰ ਇੱਧਰ।
ਇਹ ਆ ਰਜਵਿੰਦਰ ਦੇਖ ਤਾਂ ਚਾ ਚੜਿਆ ਹੈ ਸਮੋਸੇ ਦੇਖ ਕੇ। ਹੁਣ ਬੋਲ, ਹੁਣ ਬੋਲ।
ਹਰ ਇੱਕ ਚੀਜ਼, ਹਰ ਇੱਕ ਚੀਜ਼ ਇੱਕ ਨੰਬਰ ਬਣੀ ਆ। ਅਸੀਂ ਸਾਰਾ ਕੁਝ ਲਿਆਂਦਾ ਚੈੱਕ ਕਰਨੇ ਲਈ।
ਹਾਂ, ਬਹੁਤ ਸਵਾਦ ਹੈ।
ਚੱਲ ਖਾ ਸਹਿਜ ਵੇ, ਹੋ ਸਹਿਜ ਖਾ ਫਰਾਈਸ।
ਹੈਲੋ ਜੀ, ਸਤਿ ਸ਼੍ਰੀ ਅਕਾਲ ਵੀ ਕਰ।
ਸਵਾ- ਸਵਾਦ ਆ।
ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ।
ਬਾਏ ਬਾਏ ਕਰ,
ਹੱਸਦੀ ਵੀ ਹੱਸਦੀ ਵੀ ਆ। ਬਾਏ ਬਾਏ ਕਰ ਦੇ, ਬਾਏ।
ਫਲਾਈਂਗ ਕਿਸ ਕਰ, ਫਲਾਈਂਗ ਕਿਸ ਕਰ। ਹੂੰ ਹਾਂ, ਫਲਾਈਂਗ ਕਿਸ ਵੀ ਕਰਦੀ ਹੈ ਕੁੜੀ ਸਾਡੇ।
ਜੁਗਲੋ ਜੀ। ਮਾਂ ਬਿੱਲੀ ਕਿੱਦਾਂ ਕਰਦੀ ਹੁੰਦੀ ਮਾਂ ਬਿੱਲੀ?
ਖੁਸ਼ ਹੋਈ ਪਈ ਆ। ਚਲੋ ਖਾ ਲਓ।
ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹੇਲਾ। ਗੁਰ ਸੰਗਤ ਕੀਨੀ ਖਾਲਸਾ। ਬਾਹਾ ਬਾਹਾ ਗੋਬਿੰਦ ਸਿੰਘ, ਬਾਹਾ ਬਾਹਾ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਬਾਹ ਬਾਹਾ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਬਾਹਾ ਬਾਹਾ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਏਕੋ ਏਕੋ।
ਗੁਰਬਾਣੀ ਸੁਣਨ ਤੋਂ ਬਾਅਦ ਥੱਲੇ ਆ ਕੇ ਲੰਗਰ ਸੇਵਾ ਕੀਤੀ ਤੇ ਨਾਲ ਸਾਡੇ ਜਿਹੜੇ ਪਾਠੀ ਸਿੰਘ ਸਾਹਿਬ ਆ, ਸਾਡੇ ਪ੍ਰਧਾਨ ਜੀ, ਉਹਨਾਂ ਨੇ ਸ਼ੁਰੂਆਤ ਕੀਤੀ ਲੰਗਰ ਦੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।